ਫੈਮਿਲੀਜ਼ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਸਾਡੇ ਤੇ ਵਿਸ਼ਵਾਸ ਜਤਾਉਣ ਲਈ। ਸੋ ਦੋਸਤੋ, ਅੱਜ ਸਮਾਂ ਉਹ ਆ ਵੀ ਅੱਜ ਆਪਾਂ ਨੂੰ ਖੜੇ ਹੋ ਕੇ ਫਿਰ ਤੋਂ ਖੇਤੀ ਦੇ ਲਈ ਖੜਨਾ ਪਊਗਾ ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਆਪਣੇ ਤੇ ਭਰੋਸਾ ਕੀਤਾ, ਉਹਨਾਂ ਲੋਕਾਂ ਦਾ ਭਰੋਸਾ ਨੂੰ ਕਾਇਮ ਕਰਦੇ ਹੋਏ ਅੱਗੇ ਵਧਣਾ ਪਊਗਾ। ਸੋ ਦੋਸਤੋ, ਬਿਕਰਮਜੀਤ ਸਿੰਘ ਰੰਧਾਵਾ ਹਮੇਸ਼ਾ ਤੁਹਾਡੇ ਨਾਲ ਖੜੂਗਾ। ਹਰ ਬੰਦੇ ਦਾ ਪੈਸਾ 100% ਸੇਵ ਕਰਕੇ ਚੱਲਾਂਗੇ, 100% ਉਹਨਾਂ ਨੂੰ ਉਹਦਾ ਪ੍ਰੋਫਿਟ ਕੱਢ ਕੇ ਦੇਵਾਂਗੇ, ਔਰ ਇਹਦੇ ਲਈ ਤੁਹਾਨੂੰ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਪਊਗਾ। ਹੁਣ ਆਪਾਂ ਜੋ ਵੈਂਚਰਸ ਲਾਂਚ ਕਰ ਰਹੇ ਹਾਂ, ਜਿਵੇਂ ਆਪਣਾ ਮੇਨ ਵੈਂਚਰ ਆ ਬਾਗਬਾਨੀ, ਜੋ 2.5 ਲੱਖ ਵਾਲਾ ਆਪਾਂ ਮਾਡਲ ਲਾਂਚ ਕੀਤਾ, ਇਹ ਆਪਣਾ ਮੇਨ ਰੀੜ੍ਹ ਦੀ ਹੱਡੀ ਵਾਲਾ ਕੰਮ ਕਰਦਾ ਹੈ, ਕਿਉਂਕਿ ਇਹਦੇ ਨਾਲ ਮੇਨਲੀ ਆਪਾਂ ਉਹਨਾਂ ਲੋਕਾਂ ਨੂੰ ਟੱਚ ਕਰਨਾ ਜਿਹੜੇ ਲੋਕ ਖੇਤੀਬਾੜੀ ਕਰਨਾ ਚਾਹੁੰਦੇ ਨੇ, ਖੇਤੀਬਾੜੀ ਦੇ ਵਿੱਚ ਅਲੱਗ ਖੇਤੀ ਕਰਨਾ ਚਾਹੁੰਦੇ ਨੇ, ਅਲੱਗ ਖੇਤੀ ਦੇ ਵਿੱਚ ਆਪ ਦੀ ਇਨਕਮ 1 ਲੱਖ ਤੋਂ ਚੱਕ ਕੇ 10 ਲੱਖ ਤੋਂ ਪਲੱਸ ਲਈ ਆਉਣਾ ਚਾਹੁੰਦੇ ਨੇ। ਮੰਨ ਲਓ ਇੱਕ ਪਿੰਡ ਆ, ਐਗਜ਼ਾਮਪਲ ਦੇ ਨਾਲ ਆਪਾਂ ਗੱਲ ਕਰਾਂਗੇ ਸਾਰੀਆਂ। ਇੱਕ ਪਿੰਡ ਆ, ਕੋਈ ਵੀ ਇੱਕ ਪਿੰਡ ਆ, ਉਹਦੀ ਵੋਟ ਆ 1000 ਤੋਂ ਲੈ ਕੇ 2000। ਉਸ ਪਿੰਡ ਦੇ ਵਿੱਚ ਜੇ ਮੈਂ VOTING ਸੂਚੀ ਦੇ ਹਿਸਾਬ ਨਾਲ ਗੱਲ ਕਰਾਂ ਤਾਂ 500 ਤੋਂ 700 ਫੈਮਲੀਆਂ ਨੇ ਜਿਹੜੀਆਂ ਖੇਤੀ ਨਾਲ ਟੱਚ ਫੈਮਲੀਆਂ ਨੇ, ਜਿਹੜੀ ਖੇਤੀ ਕਰਦੀਆਂ ਨੇ। ਸਾਰੀਆਂ ਖੇਤੀ ਕਾਹਦੀ ਕਰਦੀਆਂ ਨੇ? ਜੀਰੀ ਜਾਂ ਕਣਕ, ਦੋ ਫਸਲਾਂ ਦੇ ਉੱਤੇ ਪੂਰੇ ਦਾ ਪੂਰਾ ਪੰਜਾਬ ਡਿਪੈਂਡ ਕਰਦਾ। ਇਹਨੂੰ ਮੋਨੋਕਲਚਰ ਕਿਹਾ ਜਾਂਦਾ। ਮੋਨੋਕਲਚਰ ਦੀ ਖੇਤੀ ਕਰਦੇ ਨੇ ਵੀ ਫਸਲ ਆਈ, ਫਸਲ ਵੱਢੀ, ਜਿਵੇਂ ਅਕਸਰ ਕਿਸਾਨ ਕਹਿੰਦੇ ਨੇ ਮੰਡੀ ਸਿੱਟੀ ਤੇ ਪੈਸਾ ਲੈ ਕੇ ਵਾਪਸ। ਇਹ ਸਰਕਲ ਕਿਸਾਨ ਦਾ ਕੀ ਕਰਦਾ ਹੈ? ਸਿਰਫ 1 ਲੱਖ ਰੁਪਏ ਦਾ ਇੱਕ ਏਕੜ ਚੋਂ ਇਨਕਮ ਕ੍ਰੀਏਟ ਕਰਕੇ ਦਿੰਦਾ। ਹੁਣ ਇਸ 1 ਲੱਖ ਦੇ ਉੱਤੇ 30 ਤੋਂ 35 ਹਜ਼ਾਰ ਰੁਪਏ ਦਾ ਜੋ ਖਰਚਾ ਹੈ ਉਹ ਵੀ ਆਉਂਦਾ, ਕਿਉਂਕਿ ਫਰਟੀਲਾਈਜ਼ਰ ਖਾਦਾਂ ਪਾਈਆਂ ਜਾਂਦੀਆਂ ਨੇ, ਬਹੁਤ ਸਾਰੀਆਂ ਕੈਮੀਕਲ ਖਾਦਾਂ ਪਾਈਆਂ ਜਾਂਦੀਆਂ ਨੇ, ਰਸਾਇਣਿਕ ਖਾਦਾਂ ਪਾਈਆਂ ਜਾਂਦੀਆਂ ਨੇ, ਉਹਨਾਂ ਦੇ ਨਾਲ ਇਹ ਖੇਤੀ ਕੀਤੀ ਜਾਂਦੀ ਹੈ। ਆਪਣਾ ਫਰਜ਼ ਕੀ ਹੈ? ਮੰਨ ਲਓ ਇੱਕ ਪਿੰਡ ਆ, ਆਪਣੀ ਅਚੀਵਮੈਂਟ ਕਦੋਂ ਹੋਵੇਗੀ? ਮੰਨ ਲਓ ਇੱਕ ਪਿੰਡ ਦੇ ਵਿੱਚ 1000 ਫੈਮਿਲੀ ਹੈ ਜੋ ਅੱਜ ਕਿਤੋਂ ਨਾ ਕਿਤੋਂ ਸਬਜ਼ੀ ਲਿਆ ਰਹੀ ਹੈ। ਉਹ ਚੋਂ 5 ਤੋਂ 7 ਫੈਮਲੀਆਂ ਅਜਿਹੀਆਂ ਹੋਣਗੀਆਂ ਜਿਹੜੀਆਂ ਖੁਦ ਬੀਜਦੀਆਂ ਨੇ, ਖੁਦ ਗਰੋ ਕਰਦੀਆਂ ਤੇ ਖੁਦ ਆਪਣੀ ਫੈਮਿਲੀ ਲਈ ਖਾਂਦੀਆਂ ਨੇ। ਬਾਕੀ ਦਾ ਸਾਰਾ ਪਿੰਡ, ਯਾਨੀ ਕਿ ਇਹਦਾ ਡਾਟੇ ਨੂੰ ਜੇ ਆਪਾਂ 0.01 ਵੀ ਨਹੀਂ ਆਪਾਂ ਕਾਊਂਟ ਕਰ ਸਕਦੇ ਵੀ ਇੰਨਾ ਡਾਟਾ ਥੱਲੇ ਆ। ਬਾਕੀ ਦਾ ਸਾਰਾ ਪਿੰਡ ਕੀ ਵੇਟ ਕਰ ਰਿਹਾ ਹੁੰਦਾ ਵੀ ਰੇਹੜੀ ਵਾਲਾ ਆ ਕੇ ਰਾਮੂ ਆਵਾਜ਼ ਮਾਰੂਗਾ, ਸਬਜ਼ੀ ਲੈ ਲਓ, ਸਬਜ਼ੀ ਲੈ ਲਓ। ਉਹ ਸਬਜ਼ੀ ਲੈਣ ਲਈ ਉਹ ਲੋਕ ਵੀ ਬਾਹਰ ਨਿਕਲਦੇ ਨੇ, ਇਹਨਾਂ ਕੋਲ 10-10 ਕਿੱਲੇ, 20-20 ਕਿੱਲੇ ਜ਼ਮੀਨ ਦੇ ਨੇ। ਮਤਲਬ ਇਸ ਲੈਵਲ ਤੇ ਪੰਜਾਬ ਦਾ ਜਿਹੜਾ ਮੋਰਲ ਆ ਉਹ ਡਾਊਨ ਆ, ਉਹ ਆਪਣੇ ਲਈ ਸਬਜ਼ੀ ਵੀ ਨਹੀਂ ਬੀਜਦੇ। ਆਪਣਾ ਕੀ ਫਰਜ਼ ਬਣਦਾ ਹੈ? ਆਪਣਾ ਫਰਜ਼ ਬਣਦਾ ਉਸ ਪਿੰਡ ਦੇ ਵਿੱਚ ਹਰ ਫੈਮਿਲੀ, ਮੰਨ ਲਓ ਇੱਕ ਪਿੰਡ ਆ, ਉਸ ਪਿੰਡ ਦੇ ਵਿੱਚ ਜੇਕਰ 2000 ਦੀ ਜਨਸੰਖਿਆ ਰਹਿੰਦੀ ਹੈ ਤਾਂ ਹਰ ਬੰਦਾ ਰੋਟੀ ਖਾਂਦਾ, ਤਿੰਨ ਟਾਈਮ ਦਾ ਫੂਡ ਹਰ ਬੰਦੇ ਨੂੰ ਚਾਹੀਦਾ ਹੈ।
ਹੁਣ ਆਪਣੀ ਅਚੀਵਮੈਂਟ ਉੱਥੇ ਹੋਏਗੀ, ਉਹ ਫੂਡ ਉਸ ਪਿੰਡ ਦੇ ਵਿੱਚ ਹੀ ਗਰੋ ਹੋਏ ਤੇ ਉਸ ਕਿਸਾਨ ਦੇ ਘਰੇ ਹੀ ਗਰੋ ਹੋਏ ਜਿਹੜਾ ਉਸ ਪਿੰਡ ਦੇ ਵਿੱਚ ਰਹਿ ਰਿਹਾ। ਆਪਾਂ ਉਹਨਾਂ ਨੂੰ ਖਾਦਾਂ ਪ੍ਰੋਵਾਈਡ ਕਰੀਏ ਆਰਗੈਨਿਕ, ਉਹਨਾਂ ਨੂੰ ਟ੍ਰੇਨਿੰਗ ਪ੍ਰੋਵਾਈਡ ਕਰੀਏ, ਉਹਨਾਂ ਦੀ ਇਨਕਮ ਨੂੰ ਵਧਾਉਣ ਦੇ ਵਿੱਚ ਹੈਲਪ ਕਰੀਏ। ਮੰਨ ਲਓ ਇੱਕ ਪਿੰਡ ਆ ਨਾ, ਤਾਂ ਤੁਹਾਡੇ ਲਈ ਹੀ ਉਹ ਤਕਰੀਬਨ ਤਕਰੀਬਨ ਇੱਕ ਪਿੰਡ 2 ਕਰੋੜ ਰੁਪਏ ਦਾ ਇਨਵੈਸਟਮੈਂਟ ਦੇ ਕੇ ਜਾਏਗਾ ਤੁਹਾਨੂੰ ਆਰਗੈਨਿਕ ਦੇ ਉੱਤੇ। ਘੱਟ ਤੋਂ ਘੱਟ ਇੱਕ ਪਿੰਡ ਦੇ ਵਿੱਚ ਤੁਸੀਂ ਇੰਨਾ ਵਰਮੀ ਕੰਪੋਸਟ ਦੇ ਖਾਦ ਸੇਲ ਕਰ ਸਕਦੇ ਹੋ, ਉਹਨਾਂ ਨੂੰ ਖਾਦ ਦੇ ਸਕਦੇ ਹੋ, ਜਾਂ ਉਹਨਾਂ ਦਾ ਵਰਮੀ ਕੰਪੋਸਟ ਦੇ ਬੈਗ ਦੇ ਸਕਦੇ ਹੋ, ਜਾਂ ਉਹਨਾਂ ਨੂੰ ਤੁਸੀਂ ਆਪਣੇ ਨਾਲ ਜੋੜ ਸਕਦੇ ਹੋ ਖੇਤੀ ਚੇਂਜ ਕਰਨ ਦੇ ਵਿੱਚ। ਹੁਣ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਫਾਰਮਰ ਜੁੜਨਗੇ ਜਿਹੜੇ ਪਹਿਲਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝਦੇ ਨੇ, ਜੋ ਤੁਹਾਨੂੰ ਪ੍ਰੋਡਿਊਸ ਪੈਦਾ ਕਰਕੇ ਦੇਣਗੇ। ਮੰਨ ਲਓ ਕੋਈ ਫਾਰਮਰ ਆ, ਉਹਨੂੰ ਸਮਝ ਹੈਗੀ ਆ, ਉਹਨੂੰ ਜਾਂਚ ਹੈਗੀ ਹੈ ਖੇਤੀ ਕਰਨ ਦੀ, ਉਹਨੇ ਹੋ ਸਕਦਾ ਤੁਹਾਡੇ ਲਈ ਮੂੰਗੀ ਬੀਜਤੀ, ਉਹ ਮੂੰਗੀ ਕਿਸੇ ਹੋਰ ਪਿੰਡ ਦੇ ਵਿੱਚ ਕੰਮ ਆ ਜਾਏਗੀ, ਆਪਣੇ ਸਟੋਰਾਂ ਤੇ ਆ ਜਾਏਗੀ, ਜਾਂ ਉਹਨੇ ਮਾਂਹ ਬੀਜਤੇ, ਜਾਂ ਉਹਨੇ ਮੋਠ ਬੀਜਤੇ, ਜਾਂ ਉਹਨੇ ਕੋਈ ਇੱਦਾਂ ਦੀਆਂ ਸਬਜ਼ੀਆਂ ਬੀਜ ਲਈਆਂ ਜਿਹੜੀਆਂ ਆਪਾਂ ਨੂੰ ਚਾਹੀਦੀਆਂ ਨੇ, ਹੋਰਾਂ ਫੈਮਲੀਆਂ ਨੂੰ ਚਾਹੀਦੀਆਂ ਨੇ। ਅੱਜ ਆਪਾਂ ਨੂੰ ਕੰਮ ਕਰਨ ਦੀ ਲੋੜ ਆ ਡੋਰ ਟੂ ਡੋਰ, ਪਿੰਡ ਟੂ ਪਿੰਡ ਜਾ ਕੇ। ਆਪਣਾ ਨਵਾਂ ਜਿਹੜਾ ਵੈਂਚਰ ਆ ਉਹ ਇਸੇ ਤਰੀਕੇ ਨਾਲ ਵਰਕਿੰਗ ਕਰੇਗਾ। ਇਹ ਪਿੰਡ ਤੋਂ ਪਿੰਡ ਜਾਵਾਂਗੇ, ਜੇ 12,000 ਪਿੰਡ ਆ ਪੰਜਾਬ ਦਾ, ਤਾਂ ਆਪਾਂ 12,000 ਪਿੰਡ ਅਗਲੇ 2 ਮਹੀਨਿਆਂ ਦੇ ਵਿੱਚ ਟੱਚ ਕਰਾਂਗੇ। ਅਗਲੇ 2 ਮਹੀਨਿਆਂ ਦੇ ਵਿੱਚ ਜੋ ਆਪਣਾ ਟਾਰਗੇਟ ਆ ਉਹ ਆ 1000 ਬਾਗ ਦਾ। 1000 ਬਾਗ ਦਾ ਮਤਲਬ ਆ ਬਈ ਜੇ 1000 ਬਾਗ ਦਾ ਪ੍ਰੋਡਿਊਸ ਪੰਜਾਬ ਦੇ ਵਿੱਚ ਸੇਲ ਹੋਊਗਾ ਤਾਂ 35 ਕਰੋੜ ਦਾ ਰੈਵਨਿਊ ਨਿਕਲ ਕੇ ਆਏਗਾ ਫਾਰਮਰਸ ਦੇ ਕੋਲ, ਤੇ 5 ਕਰੋੜ ਦਾ ਰੈਵਨਿਊ ਐਜ਼ ਏ ਕੰਪਨੀ ਆਪਾਂ ਨੂੰ ਆ ਜਾਏਗਾ। ਉਹ ਸਾਰੀ ਐਕਸਪਲੇਨ ਵੀਡੀਓ ਮੈਂ ਤੁਹਾਨੂੰ ਸ਼ੇਅਰ ਕਰ ਦਾਂਗਾ, ਤੁਹਾਨੂੰ ਦੱਸ ਦਾਂਗਾ। ਤੇ ਇਹਦੇ ਨਾਲ ਜੋ ਆਪਣਾ ਮੇਨ ਮਕਸਦ ਆ ਪੰਜਾਬ ਦੇ ਵਿੱਚ ਆਕਸੀਜਨ ਦਾ ਲੈਵਲ ਉੱਪਰ ਲੈ ਕੇ ਜਾਣਾ, ਵਾਟਰ ਦਾ ਲੈਵਲ, ਜੋ ਕ੍ਰਾਈਸਿਸ ਨੇ ਵਾਟਰ ਦੇ, ਜੋ ਜ਼ਿਆਦਾ ਅਚਾਨਕ ਮੀਂਹ ਆ ਗਿਆ, ਕਦੇ ਕੁਛ ਆ ਗਿਆ, ਇਹ ਗਲੋਬਲ ਵਾਰਮਿੰਗ ਆ, ਇੱਦਾਂ ਦੇ ਸਿੰਪਟਮਸ ਨੂੰ ਸਹੀ ਕਰਨਾ ਆਪਾਂ ਨੂੰ ਬਹੁਤ ਬੜੇ ਲੈਵਲ ਤੇ ਜੋ ਕੈਮੀਕਲ ਖਾਦਾਂ ਨੇ ਉਹਨਾਂ ਤੋਂ ਦੂਰ ਜਾਣ ਦੀ ਲੋੜ ਪਊਗੀ ਤੇ ਬਹੁਤ ਜ਼ਿਆਦਾ ਬੜੇ ਲੈਵਲ ਤੇ ਆਪਾਂ ਨੂੰ ਪਲਾਂਟੇਸ਼ਨ ਕਰਨ ਦੀ ਲੋੜ ਪਊਗੀ, ਕਿਉਂਕਿ ਅੱਜ ਜ਼ਰੂਰਤ ਆ ਜੋ ਕ੍ਰੈਡਿਟ, ਜਿੰਨਾ ਕਾਰਬਨ ਕ੍ਰੈਡਿਟ ਆ, ਜੋ ਕਾਰਬਨ ਪ੍ਰੋਡਿਊਸ ਕਰਦੀਆਂ ਨੇ ਕੰਪਨੀਆਂ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਤੁਸੀਂ ਕਾਰਬਨ ਕ੍ਰੈਡਿਟ ਉੱਤੇ ਪਾਲਿਸੀਜ਼ ਨੂੰ ਕਦੇ ਧਿਆਨ ਨਾਲ ਪੜ੍ਹਿਓ। ਦੁਬਈ ਵਰਗੀ ਕੰਟਰੀ ਬਹੁਤ ਜ਼ਿਆਦਾ ਟੈਕਸ ਪੇ ਕਰਦੀ ਆ, ਕਿਉਂਕਿ ਉੱਥੇ ਕੋਈ ਦਰਖਤ ਨਹੀਂ ਹੈਗਾ, ਔਰ ਉਹਨਾਂ ਨੂੰ ਜਦੋਂ ਉਹ ਕੋਈ ਇੰਡਸਟਰੀ ਚਲਾਉਂਦੇ ਨੇ ਤਾਂ ਉੱਥੇ ਦਾ ਜੋ ਪੋਲਿਊਸ਼ਨ ਕਰਦੇ ਨੇ, ਪੋਲਿਊਸ਼ਨ ਦੇ ਬਦਲੇ ਦੇ ਵਿੱਚ ਉਹਨਾਂ ਨੂੰ ਪੈਸਾ ਦੇਣਾ ਪੈਂਦਾ UN ਨੂੰ ਜਾਂ ਮੰਨ ਲਓ ਸੈਂਟਰਸ ਨੂੰ, ਜੋ ਇੱਕ ਸੈਂਟਰਲਾਈਜ਼ ਪਾਲਿਸੀ ਚੱਲਦੀ ਹੈ। ਮੰਨ ਲਓ ਆਪਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਆਪਣੇ ਪੰਜਾਬ ਦਾ ਯੋਗਦਾਨ ਵਧਾਵਾਂਗੇ, ਪੰਜਾਬ ਦੇ ਗੌਰਮੈਂਟ ਦਾ ਰੈਵਨਿਊ ਵਧਾਵਾਂਗੇ, ਕਿਉਂਕਿ ਆਪਾਂ ਇੱਕ ਮਿਸ਼ਨ ਲੈ ਕੇ ਚੱਲੇ ਹਾਂ, ਜਿਸ ਮਿਸ਼ਨ ਦੇ ਅੰਡਰ ਆਪਾਂ ਲੱਖਾਂ ਏਕੜ ਜ਼ਮੀਨ ਨੂੰ ਔਰਗੈਨਿਕ ਕਰਨਾ ਤੇ ਲੱਖਾਂ ਏਕੜ ਜ਼ਮੀਨ ਨੂੰ ਆਪਾਂ ਨੇ ਬਾਗਾਂ ਦੇ ਨਾਲ ਭਰ ਦੇਣਾ। ਮੰਨ ਲਓ ਆਉਣੇ ਵਾਲੇ 2 ਸਾਲ ਦੇ ਵਿੱਚ ਜਦੋਂ ਕਦੇ ਪੰਜਾਬ ਦਾ ਨਾਂ ਲਿਆ ਜਾਏਗਾ, ਉਹ ਨਸ਼ਿਆਂ ਲਈ ਨਹੀਂ ਲਿਆ ਜਾਏਗਾ, ਉਹ ਲਿਆ ਜਾਏਗਾ ਪੰਜਾਬ ਬਾਗਾਂ ਦੀ ਧਰਤੀ ਹੈ ਜੀ। ਪੰਜਾਬ ਦੇ ਵਿੱਚ ਐਪਲ ਦੀ ਖੇਤੀ ਕੀਤੀ ਜਾਂਦੀ ਹੈ, ਪੰਜਾਬ ਦੇ ਵਿੱਚ ਆਵਾਕਾਡੋ ਦੀ ਖੇਤੀ ਕੀਤੀ ਜਾਂਦੀ ਹੈ, ਪੰਜਾਬ ਦੇ ਵਿੱਚ ਬਦਾਮ ਦੀ ਖੇਤੀ ਕੀਤੀ ਜਾਂਦੀ ਹੈ। ਤੁਸੀਂ ਸੁਣੋਗੇ ਵੀ ਆਉਣੇ ਵਾਲੇ 1 ਸਾਲ ਦੇ ਵਿੱਚ ਐਦਾਂ ਦਾ ਰੈਵੋਲਿਊਸ਼ਨ ਲਿਆ ਦਾਂਗੇ ਵੀ ਪੰਜਾਬ ਦੇ ਹਰ ਕੋਨੇ ਦੇ ਵਿੱਚ, ਹਰ ਨੁੱਕਰ ਦੇ ਵਿੱਚ ਤੁਹਾਨੂੰ ਸੇਬ ਦਿਖੂਗਾ। ਮੰਨ ਲਓ ਇਹ ਸਾਡੀ ਸੋਚ ਆ ਵੀ ਪੰਜਾਬ ਦਾ ਹਰ ਘਰ, ਹਰ ਘਰ, ਹਰ ਘਰ ਦਾ ਮਤਲਬ ਹਰ ਘਰ, ਹਰ ਘਰ ਦੇ ਵਿੱਚ 2 ਤੋਂ 3 ਪਲਾਂਟ ਐਪਲ ਦੇ ਹੋਣੇ ਚਾਹੀਦੇ ਨੇ, ਕਿਉਂਕਿ ਐਪਲ ਹਰ ਬੰਦਾ ਖਾ ਹੀ ਨਹੀਂ ਸਕਦਾ। ਮੰਨ ਲਓ ਅੱਜ ਜਿਵੇਂ ਐਪਲ ਦੀ ਗੱਲ ਕਰਦਾ ਤਾਂ 250 ਤੋਂ 300 ਰੁਪਏ ਕਿਲੋ ਮਿਲਦਾ ਜੀ, ਕਸ਼ਮੀਰ ਤੋਂ ਆਉਂਦਾ ਜਾਂ ਅਲੱਗ-ਅਲੱਗ ਸੂਬਿਆਂ ਤੋਂ ਆਉਂਦਾ। ਉਹ ਪਹਿਲਾਂ ਤਾਂ ਉਹਨੂੰ ਫਾਰਮ ਕੀਤਾ ਜਾਂਦਾ, ਫਾਰਮ ਕਰਨ ਤੋਂ ਬਾਅਦ ਬਹੁਤ ਸਾਰੇ ਪ੍ਰੀਜ਼ਰਵੇਟਿਵ ਲਾ ਕੇ ਉਹਨੂੰ ਸਟੋਰ ਕਰ ਦਿੱਤਾ ਜਾਂਦਾ। ਜਦੋਂ ਤੁਸੀਂ ਪੰਜਾਬ ਦੇ ਵਿੱਚ ਐਪਲ ਪੈਦਾ ਕਰੋਗੇ, ਹਰ ਘਰ ਦੇ ਵਿੱਚ 2 ਤੋਂ 3 ਬੂਟੇ ਹੋਣਗੇ, ਤਾਂ ਹਰ ਕਿਸਾਨ ਆਪਣੇ ਘਰੋਂ ਤੋੜ ਕੇ ਫਰੂਟ ਖਾ ਸਕੂਗਾ। ਹਰ ਮੋਟਰ ਤੇ, ਹਰ ਨੁੱਕਰ ਤੇ ਤੁਹਾਨੂੰ ਸੇਬ ਦਿਖੂਗਾ। ਇਹ ਕਦੋਂ ਹੋ ਸਕੇਗਾ? ਜਦੋਂ ਜਨਰੇਸ਼ਨ ਆਫ ਫਾਰਮਿੰਗ ਦੇ ਯੋਧੇ ਇਹਦਾ ਲੋਹਾ ਮਨਾਉਣਗੇ ਸਮਾਜ ਦੇ ਵਿੱਚ ਜਾ ਕੇ। ਪਹਿਲਾਂ ਤਾਂ ਅੱਜ ਲੋਕਾਂ ਨੂੰ ਯਕੀਨ ਹੀ ਨਹੀਂ ਆਉਂਦਾ ਵੀ ਐਪਲ ਪੰਜਾਬ 'ਚ ਹੋ ਸਕਦਾ। ਨਿੰਬੂ, ਬਹੁਤ ਸਾਰੇ ਲੋਕਾਂ ਨੂੰ ਤਾਂ ਨਿੰਬੂ ਵੀ ਨਹੀਂ ਲੱਗਦਾ ਵੀ ਹੋ ਸਕਦਾ, ਬਹੁਤ ਸਾਰੇ ਲੋਕਾਂ ਨੂੰ ਬਦਾਮ ਨਹੀਂ ਲੱਗਦਾ, ਬਹੁਤ ਸਾਰੇ ਲੋਕਾਂ ਨੂੰ ਆਵਾਕਾਡੋ ਨਹੀਂ ਲੱਗਦਾ। ਮੰਨ ਲਓ ਅੱਜ ਡਰੈਗਨ ਫਰੂਟ ਪੰਜਾਬ ਦੇ ਬਹੁਤ ਸਾਰੇ ਕਿਸਾਨ ਖੇਤੀ ਕਰ ਰਹੇ ਨੇ, ਉਹਦੋਂ ਇੱਕ ਏਕੜ ਚੋਂ 10 ਤੋਂ 15 ਲੱਖ ਦੀ ਇਨਕਮ ਲੈ ਸਕਦੇ ਆ। ਆਪਾਂ ਕੀ ਕਰਨਾ ਚਾਹੁੰਦੇ ਹਾਂ? ਆਪਾਂ ਕਿਸਾਨਾਂ ਦੀ ਇਨਕਮ ਨੂੰ ਵਧਾਉਣਾ ਚਾਹੁੰਦੇ ਹਾਂ। ਇਨਕਮ ਕਦੋਂ ਵਧੇਗੀ? ਜਦੋਂ ਕਿਸਾਨ ਸਮਝੇਗਾ, ਸਿੱਖੇਗਾ ਤੇ ਇਸ ਖੇਤੀ ਨੂੰ ਅਪਣਾ ਕੇ ਅੱਗੇ ਵਧੇਗਾ। ਇਹਦੇ ਵਿੱਚ ਇਕੱਲਾ ਖੇਤੀ ਕਰਨਾ ਨਹੀਂ ਹੁੰਦਾ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਜਿਵੇਂ ਮਾਰਕੀਟਿੰਗ ਇਹਦਾ ਮੇਨ ਪਾਰਟ ਆ। ਮਾਰਕੀਟਿੰਗ ਦਾ ਹੋਣਾ ਬਹੁਤ ਜ਼ਰੂਰੀ ਆ। ਤੁਹਾਨੂੰ ਮੰਡੀਆਂ ਦੀ ਪਛਾਣ ਹੋਣੀ ਚਾਹੀਦੀ ਆ। ਜਿਵੇਂ ਗੱਲ ਕਰਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜੇਕਰ 100 ਕਿੱਲਾ ਜਾਂ 500 ਕਿੱਲਾ ਐਪਲ ਦਾ ਲੱਗ ਗਿਆ, ਤਾਂ ਉਹ 500 ਕਿੱਲਾ ਜ਼ਰੂਰੀ ਨਹੀਂ ਵੀ ਆਪਾਂ ਪੰਜਾਬ 'ਚ ਸੇਲ ਕਰਨਾ, ਤਾਂ ਉਹਦੇ ਲਈ ਆਊਟਰ ਪੰਜਾਬ, ਦਿੱਲੀ ਦੀਆਂ ਮੰਡੀਆਂ, ਗੁੜਗਾਉਂ ਦੀਆਂ ਮੰਡੀਆਂ, ਮਹਾਰਾਸ਼ਟਰ ਦੀਆਂ ਮੰਡੀਆਂ ਵੱਲੋਂ ਹਰ ਮੰਡੀਆਂ ਨੂੰ ਟੱਚ ਕਰਨਾ ਪਏਗਾ, ਤਾਂ ਜੋ ਆਪਾਂ ਪੰਜਾਬ ਦੇ ਵਿੱਚ ਪੈਦਾ ਕਰਕੇ ਦੁਨੀਆ ਦੇ ਹਰ ਕੋਨੇ ਦੇ ਵਿੱਚ ਆਪਣੇ ਐਪਲ ਨੂੰ ਪਹੁੰਚਾ ਸਕੀਏ। ਤੁਹਾਡੀ ਸੋਚ ਬਹੁਤ ਬੜੀ ਕਰਨੀ ਦੀ ਲੋੜ ਆ। ਬਹੁਤ ਬੜੀ ਦਾ ਮਤਲਬ ਆ ਵੀ ਕਿਉਂਕਿ ਜੂਨ ਦੇ ਵਿੱਚ ਸੇਬ ਨੇ ਪੱਕਣਾ। ਜੂਨ ਕੀ ਹੁੰਦਾ? ਬਿਲਕੁਲ ਆਫ ਸੀਜ਼ਨ ਹੁੰਦਾ ਐਪਲ ਦਾ। ਪੂਰੇ ਹਿੰਦੁਸਤਾਨ ਦੇ ਵਿੱਚ ਉਸ ਸਮੇਂ ਕਿਤੇ ਵੀ ਐਪਲ ਨਹੀਂ ਪੈਦਾ ਹੁੰਦਾ। ਜੋ ਦੁਕਾਨਾਂ ਦੇ ਉੱਤੇ ਵੀ ਐਪਲ ਪਿਆ ਹੁੰਦਾ, ਉਹ ਸਟੋਰ ਤੋਂ ਆਉਂਦਾ, ਉਹਦਾ ਰੇਟ ਵੀ 300, 350 ਰੁਪਏ ਕਿਲੋ ਹੁੰਦਾ। ਜੇਕਰ ਕਿਸਾਨ ਉਸ ਸਮੇਂ ਐਪਲ ਪੈਦਾ ਕਰੂਗਾ, ਉਹਦੀ ਕੁਆਲਿਟੀ ਨੂੰ ਇਨਕਰੀਜ਼ ਕਰੇਗਾ, ਆਰਗੈਨਿਕ ਹੋਏਗਾ, ਤਾਂ ਕਿਸਾਨ ਨੂੰ ਜੇਕਰ ਮੈਂ ਗੱਲ ਕਰਾਂ 100 ਰੁਪਈਆ ਵੀ 1 ਕਿਲੋ ਦਾ ਮਿਲਦਾ ਏ, ਤਾਂ 100 ਰੁਪਈਏ ਦੇ ਹਿਸਾਬ ਨਾਲ ਵੀ ਕਿਸਾਨ 15 ਤੋਂ 18 ਲੱਖ ਰੁਪਈਆ ਇੱਕ ਏਕੜ ਦਾ ਕਮਾ ਲੇਗਾ। ਜੇਕਰ ਸਾਨੂੰ ਟਰਾਂਸਪੋਰਟ ਕਰਕੇ ਦਿੱਲੀ ਲਿਜਾਣਾ ਪੈ ਗਿਆ ਜਾਂ ਦਿੱਲੀ ਤੋਂ ਬਾਹਰ ਵੀ ਲਿਜਾਣਾ ਪੈ ਗਿਆ, ਤਾਂ ਵੀ ਉਹ ਆਪਣੇ ਕਿਸਾਨ ਦੇ ਪੱਲੇ 10 ਲੱਖ ਤੋਂ ਪਲੱਸ ਦੀ ਇਨਕਮ ਪਏਗੀ।
ਆਪਾਂ ਜਦੋਂ ਚਾਹੁੰਦੇ ਹਾਂ ਵੀ ਆਪਾਂ ਕਿਸਾਨ ਨੂੰ ਉੱਪਰ ਚੱਕਣਾ, ਤਾਂ ਆਪਾਂ ਨੂੰ ਵੱਧ ਤੋਂ ਵੱਧ ਕਿਸਾਨਾਂ ਨੂੰ ਇੰਡੀਪੈਂਡੈਂਟ ਕਰਨਾ ਪੈਣਾ ਜੀ। ਉਹਨਾਂ ਨੂੰ ਆਪਾਂ ਆਪਣੇ ਨਾਲ ਕੰਟਰੈਕਟ 'ਚ ਲਈਏ ਵੀ ਹਾਂ, ਖੇਤੀ ਤੂੰ ਕਰ, ਤੂੰ ਸਿੱਖ, ਅਸੀਂ ਤੇਰੇ ਨਾਲ ਸਪੋਰਟ ਕਰਾਂਗੇ, ਤੇਰੀ ਸਪੋਰਟ ਕਰਾਂਗੇ ਖੇਤੀ ਕਰਨ ਦੇ ਵਿੱਚ, ਤੇਰੀ ਸਪੋਰਟ ਕਰਾਂਗੇ ਪਲਾਂਟੇਸ਼ਨ ਕਰਨ ਦੇ ਵਿੱਚ, ਉਸ ਪਲਾਂਟੇਸ਼ਨ ਦੇ ਉੱਤੇ ਜੇ ਕੋਈ ਬਿਮਾਰੀ ਆਉਂਦੀ ਉਸ ਬਿਮਾਰੀ ਨੂੰ ਠੀਕ ਕਰਨ ਦੇ ਵਿੱਚ, ਉਹਨੂੰ ਉਸ ਦੇ ਵਿੱਚ ਇੰਟਰਕ੍ਰੋਪਿੰਗ ਦੇ ਵਿੱਚ ਤੂੰ ਕੀ ਲਗਾ ਸਕਦਾ ਉਸ ਨੂੰ ਦੱਸਣ ਦੇ ਵਿੱਚ, ਉਹਦੀ ਮਾਰਕੀਟਿੰਗ ਦੇ ਵਿੱਚ ਆਪਾਂ ਸਪੋਰਟ ਕਰਾਂਗੇ ਉਹਨੂੰ ਹਰ ਉਸ ਐਂਗਲ ਦੇ ਉੱਤੇ ਜਿਸ ਐਂਗਲ ਦੇ ਨਾਲ ਉਹ ਆਪਣੀ ਖੇਤੀ ਅੱਜ ਜੇਕਰ ਆਪਣੇ ਨਾਲ 1 ਕਿੱਲੇ ਦੀ ਸ਼ੁਰੂ ਕਰਦਾ, ਸਿੱਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਉਹ 1 ਕਿੱਲੇ ਤੋਂ 100 ਕਿੱਲਾ, 500 ਕਿੱਲੇ ਤੱਕ ਲੈ ਕੇ ਜਾਵੇ। ਅੱਜ ਮੰਨ ਲਓ ਲੋਕਾਂ ਨੂੰ ਆਪਾਂ ਨੂੰ ਇਹ ਚੀਜ਼ ਦਿਖਾਉਣੀ ਪੈਣੀ ਆ ਵੀ ਅੱਜ ਜੇਕਰ ਕੋਈ ਕਿਸਾਨ 1 ਕਿੱਲੇ ਨਾਲ ਸਾਡਾ ਜੁੜਿਆ, ਉਹਦੀ ਇਨਕਮ 1 ਲੱਖ ਤੋਂ 3 ਲੱਖ ਹੋਈ, 5 ਲੱਖ ਹੋਈ, 10 ਲੱਖ ਹੋਈ। ਜਦੋਂ ਉਹ 10 ਕਿੱਲਿਆਂ ਨਾਲ ਐਂਟਰ ਕਰੇਗਾ ਤਾਂ ਉਹਦੀ ਇਨਕਮ 10 ਲੱਖ, 20 ਲੱਖ ਤੇ 1 ਕਰੋੜ ਰੁਪਏ ਤੱਕ ਜਾਏਗੀ। ਆਪਣਾ ਮੇਨ ਮਕਸਦ ਕੀ ਆ? ਫਾਰਮਿੰਗ ਨੂੰ ਉੱਪਰ ਲੈ ਕੇ ਜਾਣਾ, ਯੂਥ ਨੂੰ ਉੱਪਰ ਲੈ ਕੇ ਜਾਣਾ ਤੇ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਆਰਗੈਨਿਕ ਨੂੰ ਪ੍ਰਮੋਟ ਕਰਨਾ। ਸੋ ਦੋਸਤੋ, ਹੁਣ ਸਮਾਂ ਆ ਗਿਆ, ਆਪਾਂ ਨੂੰ ਅੱਗੇ ਵੱਧ ਕੇ ਇਸ ਮਿਸ਼ਨ ਨੂੰ ਲੈ ਕੇ ਜਾਣਾ ਪਏਗਾ। ਅੱਗੇ ਵੱਧ ਕੇ ਆਪਾਂ ਨੂੰ ਹਰ ਘਰ ਤੱਕ ਪਹੁੰਚਣਾ ਪਏਗਾ। ਤੁਹਾਨੂੰ ਮੇਰਾ ਸਾਥ ਦੇਣ ਦੀ ਲੋੜ ਆ ਤਾਂ ਕਿ ਵੱਧ ਤੋਂ ਵੱਧ ਬੰਦੇ ਮੇਰਾ ਸਾਥ ਦੇਣ, ਤਾਂ ਜੋ ਆਪਾਂ ਇਸ ਮਿਸ਼ਨ ਨੂੰ ਬੜੇ ਲੈਵਲ ਤੇ, ਪੂਰੇ ਵਰਲਡ ਲੈਵਲ ਤੇ ਲੈ ਕੇ ਜਾਈਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕੋਈ ਗੱਲ ਹੋਵੇ ਵੀ ਹਾਂ ਆਰਗੈਨਿਕ ਦੀ ਕਿਤੇ ਗੱਲ ਤੁਰੀ ਸੀ, ਤਾਂ ਹਰ ਉਸ ਬੰਦੇ ਦਾ ਨਾਂ ਲਿਆ ਜਾਏ ਜੋ ਜਨਰੇਸ਼ਨ ਆਫ ਫਾਰਮਿੰਗ the part ਸੀਗਾ। ਆਪਾਂ ਚਾਹੁੰਦੇ ਹਾਂ ਹਰ ਉਹ ਬੰਦਾ ਤੁਹਾਨੂੰ ਯਾਦ ਕਰੇ, ਕਿਸ ਲਈ ਵੀ ਹਾਂ ਕਦੇ ਨਾ ਕਦੇ ਤੁਸੀਂ ਗਾਈਡ ਕੀਤਾ ਸੀਗਾ ਵੀ ਜੇ ਕੈਂਸਰ ਤੋਂ ਬਚਣਾ ਤਾਂ ਆਰਗੈਨਿਕ ਫੂਡ ਦੇ ਉੱਤੇ ਆਉਣਾ ਪਏਗਾ। ਅੱਜ ਵਰਲਡ ਦੇ ਵਿੱਚ ਕੈਂਸਰ ਦੀ ਵੈਕਸੀਨ ਨੂੰ ਡਿਵੈਲਪ ਕੀਤਾ ਗਿਆ, ਇਹ ਬੜੀ ਖੁਸ਼ੀ ਦੀ ਗੱਲ ਆ। ਆਉਣ ਵਾਲੇ 6 ਮਹੀਨਿਆਂ ਤੱਕ ਇਹ ਵੈਕਸੀਨ ਪੂਰੇ ਵਰਲਡ ਦੇ ਵਿੱਚ ਸਪਲਾਈ ਹੋ ਜਾਏਗੀ। ਪਰ ਇਹ ਇਸ ਵੈਕਸੀਨ ਤੋਂ ਵੀ ਸਭ ਜ਼ਿਆਦਾ ਜ਼ਰੂਰੀ ਆ ਤੁਹਾਡਾ ਫੂਡ ਵੀ। ਇਹ ਵੈਕਸੀਨ ਚਲੋ ਪ੍ਰਮਾਤਮਾ ਕਰੇ ਵੀ ਹਿੰਦੁਸਤਾਨ ਦੇ ਵਿੱਚ ਵੀ ਜਲਦ ਆਵੇ ਤੇ ਲੋਕਾਂ ਨੂੰ ਕੈਂਸਰ ਵਰਗੀ ਖਤਰਨਾਕ ਬਿਮਾਰੀ ਤੋਂ ਛੁਟਕਾਰਾ ਮਿਲੇ। ਪਰ ਇਹ ਕੈਂਸਰ ਹੋਵੇ ਹੀ ਨਾ, ਹੋਰ ਬਿਮਾਰੀਆਂ ਹੋਣ ਹੀ ਨਾ, ਬ੍ਰੇਨ ਟਿਊਮਰ ਕਿਸੇ ਨੂੰ ਹੋਵੇ ਨਾ। ਕਦੋਂ ਹੋਏਗਾ? ਜਦੋਂ ਤੁਸੀਂ ਉਹਨੂੰ ਗਾਈਡ ਕੀਤਾ ਵੀ ਹਾਂ ਤੈਂ ਫੂਡ ਦੇ ਵਿੱਚ ਜਿਹੜਾ ਤੇਰਾ ਤਿਆਰ ਕਰ ਰਿਹਾ ਉਹਦੇ ਵਿੱਚ ਕੋਈ ਕੈਮੀਕਲ ਨਹੀਂ ਯੂਜ਼ ਕਰਨਾ, ਤੂੰ ਖੁਦ ਪ੍ਰੋਡਿਊਸ ਪੈਦਾ ਕਰ, ਆਪਣੇ ਘਰੇ ਕਰ, ਆਪਣੇ ਘਰੇ ਆਪਣੇ ਬੱਚਿਆਂ ਨੂੰ ਆਪਣੇ ਹੱਥ ਦੇ ਨਾਲ ਆਰਗੈਨਿਕ ਫੂਡ ਪੈਦਾ ਕਰਕੇ ਦੇ, ਤਾਂ ਜੋ ਉਹ ਬੱਚੇ ਆਰਗੈਨਿਕ ਫੂਡ ਖਾਣ ਤੇ ਸਾਰੀ ਜ਼ਿੰਦਗੀ ਉਹਨਾਂ ਦਾ ਮਾਈਂਡ ਜਿਹੜਾ ਉਹ ਡਿਵੈਲਪ ਰਹੇ, ਉਹਨਾਂ ਨੂੰ ਹਰ ਕਿਸੇ ਵੀ ਚੀਜ਼ ਦੀ ਕਰੇਵਿੰਗ ਨਾ ਹੋਵੇ। ਮੰਨ ਲਓ ਅੱਜ ਬੱਚਿਆਂ ਨੂੰ ਬਹੁਤ ਸਾਰੀ ਚੀਜ਼ਾਂ ਦੀ ਕਰੇਵਿੰਗ ਹੁੰਦੀ ਆ, ਮਿੱਠਾ ਖਾਣ ਦੀ, ਚਾਕਲੇਟ ਖਾਣ ਦੀ, ਲੇਜ਼ ਕੁਰਕੁਰੇ ਖਾਣ ਦੀ। ਉਹ ਕਾਹਤੇ ਹੁੰਦੀ ਆ? ਕਿਉਂਕਿ ਸਾਡਾ ਫੂਡ ਇਨਟੇਕ ਸਹੀ ਨਹੀਂ ਹੈਗਾ। ਅੱਜ ਅਸੀਂ ਬਹੁਤ ਸਾਰੀਆਂ ਚੀਜ਼ਾਂ ਕੈਮੀਕਲ ਬੇਸ ਖਾ ਰਹੇ ਹਾਂ, ਪੈਕਟ ਬੰਦ ਫੂਡ ਖਾ ਰਹੇ ਹਾਂ, ਜਿਨ੍ਹਾਂ ਦੇ ਕਾਰਨ ਬਹੁਤ ਸਾਰੀਆਂ ਬਿਮਾਰੀਆਂ ਨੂੰ ਅੱਗੇ ਆਉਣਾ ਪੈਂਦਾ।
ਸੋ ਦੋਸਤੋ, ਖਿੱਚ ਕੇ ਕਰੋ ਕੰਮ ਦੀ ਤਿਆਰੀ ਕੇ ਜਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦਿਖਾਵਾਂਗੇ ਵੀ ਜਨਰੇਸ਼ਨ ਫਾਰਮਿੰਗ ਕਿਸ ਤਰੀਕੇ ਨਾਲ ਅੱਗੇ ਵੱਧ ਸਕਦੀ ਆ, ਕਿਸ ਤਰੀਕੇ ਨਾਲ ਆਪਾਂ ਪੰਜਾਬ ਦੀ, ਹਿੰਦੁਸਤਾਨ ਦੀ GDP ਦੇ ਵਿੱਚ ਆਪਣਾ ਯੋਗਦਾਨ ਦੇਵਾਂਗੇ। ਆਪਾਂ ਯੂਥ ਨੂੰ ਅੱਗੇ ਲੈ ਕੇ ਜਾਵਾਂਗੇ, ਯੂਥ ਨੂੰ ਆਪਾਂ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਪੰਜਾਬ 'ਚ ਰਹਿ ਕੇ ਆਪਣਾ ਹਿੰਦੁਸਤਾਨ ਤੱਕ ਆਪਣਾ ਨਾਮ, ਆਪਣੇ ਨਾਮ ਦਾ ਡੰਕਾ ਵਜਾ ਸਕਦੇ ਹੋ। ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ, ਚਾਹੇ ਸਾਨੂੰ ਆਪਣੇ ਖੂਨ ਦੇ ਕਤਰਾ ਵੀ ਦੇਣਾ ਪਵੇ ਦਵਾਂਗੇ, ਪਰ ਇਸ ਨੂੰ ਜਨਰੇਸ਼ਨ ਫਾਰਮਿੰਗ ਨੂੰ ਕਦੇ ਬੰਦ ਨਹੀਂ ਹੋਣ ਦੇਵਾਂਗੇ। ਇਸ ਨੂੰ ਇਸ ਲੈਵਲ ਤੇ ਉੱਪਰ ਲੈ ਕੇ ਜਾਵਾਂਗੇ ਵੀ ਹਰ ਬੰਦਾ ਮਾਣ ਕਰੇਗਾ ਮੈਂ ਜਨਰੇਸ਼ਨ ਫਾਰਮਿੰਗ ਦਾ ਪਾਰਟ ਆ। ਤੁਹਾਨੂੰ ਪਿਛਲੇ 1 ਸਾਲ ਦਾ ਟਰੈਕ ਸਾਡਾ ਪਤਾ ਹੀ ਲੱਗਿਆ ਹੋਵੇਗਾ ਕਿਸ ਤਰੀਕੇ ਨਾਲ ਆਪਾਂ ਮਿਹਨਤ ਕੀਤੀ ਆ, ਤੁਸੀਂ ਕਿਸ ਤਰੀਕੇ ਨਾਲ ਦਿਨ ਰਾਤ ਇੱਕ ਕੀਤੀ ਆ। ਆਪਾਂ ਇਹ ਦਿਨ ਰਾਤ ਦੀ ਮਿਹਨਤ ਜਿਹੜੀ ਕੀਤੀ ਆ ਉਹਨੂੰ ਹੋਰ ਉੱਪਰ ਲੈ ਕੇ ਜਾਵਾਂਗੇ, ਹੋਰ ਮਿਹਨਤ ਕਰਾਂਗੇ ਤੇ ਦਿਖਾਵਾਂਗੇ ਵੀ ਜਨਰੇਸ਼ਨ ਫਾਰਮਿੰਗ ਕੀ ਚੀਜ਼ ਆ। ਇਹ ਇੱਕ ਰੈਵੋਲਿਊਸ਼ਨ ਆ ਜਿਹੜਾ ਇੱਕ ਪਿੰਡ 'ਚ ਉੱਠਿਆ ਸੀਗਾ, ਪੂਰੇ ਹਿੰਦੁਸਤਾਨ ਨੂੰ ਜੋੜਿਆ, ਪੂਰੇ ਹਿੰਦੁਸਤਾਨ ਦੀ ਭੂਗੋਲਿਕ ਸਥਿਤੀ ਨੂੰ ਚੇਂਜ ਕੀਤਾ, ਲੋਕਾਂ ਦੀ ਸੋਚ ਨੂੰ ਚੇਂਜ ਕੀਤਾ, ਲੋਕਾਂ ਦੀ ਫਾਈਨੈਂਸ਼ੀਅਲ ਫਰੀਡਮ ਨੂੰ ਕਾਇਮ ਕੀਤਾ ਤੇ ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਇਆ, ਬਹੁਤ ਸਾਰੇ ਖੇੜੇ ਲੈ ਕੇ ਆਇਆ।
ਕ੍ਰਿਸ਼ਨੇ, ਥੋੜਾ ਨਿੱਘਾ ਜਿਹਾ ਪਾਣੀ ਦੇਈ।
ਤੇ ਇਹ ਸਾਰੀਆਂ ਚੀਜ਼ਾਂ ਆਪਾਂ ਕੰਟੀਨਿਊ ਕਰਾਂਗੇ।
ਮਾੜਾ ਜਿਹਾ ਨਿੱਘਾ, ਮਾੜਾ ਜਿਹਾ ਨਿੱਘਾ, ਥੋੜਾ ਜਿਹਾ।
ਤੇ ਇਹਦੇ ਨਾਲ ਨਾਲ ਹਰ ਉਹ ਬੰਦਾ ਜਿਹੜਾ ਸਾਡੇ ਤੇ ਭਰੋਸਾ ਕਰਕੇ ਅੱਜ ਸਾਡੇ ਨਾਲ ਖੜਾ, ਉਹਨਾਂ ਦਾ ਸਾਡਾ ਅਸੀਂ ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਤੇ ਭਰੋਸਾ ਕਰ ਰਿਹਾ। ਸੋ ਦੋਸਤੋ, ਜਿਹੜੇ ਆਪਣੇ ਮੇਨ ਵੈਂਚਰ ਰਹਿਣਗੇ ਆਉਣ ਵਾਲੇ ਸਮੇਂ ਦੇ, ਉਹ ਹੈਗਾ ਵਰਮੀ ਕੰਪੋਸਟ, ਡੈਰੀ ਫਾਰਮਿੰਗ, ਇਹਦੇ ਨਾਲ ਨਾਲ ਬਾਗਬਾਨੀ ਜਿਹੜਾ one of the most important ਰਹੇਗਾ, ਬਾਗਬਾਨੀ ਰਹੇਗਾ, ਗਰੋ ਬੈਗ ਰਹੇਗਾ। ਆਪਾਂ ਸਿਲੈਕਟਡ ਜਿਹਨੇ ਵੈਂਚਰ ਨੇ ਉਹਨਾਂ ਦੇ ਉੱਤੇ ਕੰਮ ਕਰਨਾ, ਪਹਿਲਾਂ ਉਹਨਾਂ ਨੂੰ 100% ਆਪਾਂ ਪ੍ਰਮੋਟ ਕਰਕੇ ਸਕਸੈਸ ਕਰਕੇ ਹੀ ਅੱਗੇ ਵਧਣਾ, ਉਸ ਤੋਂ ਬਾਅਦ ਹੀ ਅਗਲਾ ਵੈਂਚਰ ਆਪਾਂ ਲੈ ਕੇ ਆਵਾਂਗੇ। ਪਹਿਲਾਂ ਆਪਾਂ ਜਿਹੜੇ ਵੈਂਚਰਸ ਆਪਣੇ ਪੂਰੀ ਤਰ੍ਹਾਂ ਸਕਸੈਸ ਨੇ, ਜਿਵੇਂ ਵਰਮੀ ਕੰਪੋਸਟ ਆਪਣਾ ਸਕਸੈਸ ਵੈਂਚਰ ਆ, ਜਿਹਦੇ ਨਾਲ ਆਪਾਂ ਬਹੁਤ ਬੜੇ ਲੈਵਲ ਤੇ ਰੈਵੋਲਿਊਸ਼ਨ ਲਿਆ ਸਕਦੇ ਹਾਂ ਲੋਕਾਂ ਦੇ ਘਰਾਂ ਦੇ ਵਿੱਚੋਂ ਆਰਗੈਨਿਕ ਕਰਨ ਲਈ। ਤੁਹਾਡਾ ਸਾਰਿਆਂ ਦਾ ਸਾਥ ਬਹੁਤ ਜ਼ਰੂਰੀ ਹੈ ਇਸ ਟਾਈਮ। ਮੈਂ as a CMD, as a Vikramjit Singh Randhawa ਤੁਹਾਨੂੰ ਰਿਕੁਐਸਟ ਕਰਦਾ ਵੀ ਹਰ ਬੰਦਾ ਇਸ ਟਾਈਮ ਸਾਡਾ ਸਾਥ ਦਿਓ, ਤਾਂ ਜੋ ਆਪਾਂ ਇਸ ਸਿਸਟਮ ਨੂੰ ਉਸ ਬੁਲੰਦੀਆਂ ਤੱਕ ਲੈ ਜਾਈਏ ਵੀ ਹਰ ਬੰਦਾ ਕਹਿ ਸਕੇ ਵੀ ਮੈਂ ਜਨਰੇਸ਼ਨ ਫਾਰਮਿੰਗ ਦਾ ਪਾਰਟ ਬਣਨਾ ਹੈ। ਹਰ ਬੰਦਾ ਮਾਣ ਨਾਲ ਕਹਿ ਸਕੇ ਵੀ ਹਾਂ, ਮੈਂ ਜਨਰੇਸ਼ਨ ਫਾਰਮਿੰਗ ਦਾ ਪਾਰਟ ਹੈਗਾ। ਹਰ ਉਹ ਬੰਦਾ ਤੁਹਾਨੂੰ ਜਦੋਂ ਕੋਈ ਮਿਲੇ ਵੀ ਹਾਂ ਤੁਸੀਂ ਕਿੱਥੇ ਕੰਮ ਕਰਦੇ, ਤੁਸੀਂ ਦੱਸੋ ਜਨਰੇਸ਼ਨ ਫਾਰਮਿੰਗ ਦਾ, ਹਾਂ ਵੀ ਕਹੇ ਵੀ ਹਾਂ ਇੱਕ ਆਰਗੈਨਿਕ ਦੀ ਰੈਵੋਲਿਊਸ਼ਨ ਲਿਆਉਣ ਵਾਲੀ ਕੰਪਨੀ ਨਾਲ ਤੁਸੀਂ ਕੰਮ ਕਰ ਰਹੇ ਹੋ। ਹਰ ਉਸ ਕੰਪਨੀ ਨਾਲ ਕੰਮ ਕਰ ਰਹੇ ਹੋ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੈਮੀਕਲ ਨੂੰ ਬਾਹਰ ਕੱਢ ਰਹੇ ਨੇ, ਬਿਮਾਰੀਆਂ ਨੂੰ ਬਾਹਰ ਕੱਢ ਰਹੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲਿਆ ਰਹੇ ਨੇ, ਖੇੜੇ ਲਿਆ ਰਹੇ ਨੇ, ਬਹੁਤ ਸਾਰੇ ਘਰਾਂ ਦੇ ਵਿੱਚ ਇਨਕਮ ਦੀ ਸੋਰਸ ਬਣ ਰਹੇ ਨੇ। ਸੋ ਦੋਸਤੋ, ਇਹ ਸਾਰੀਆਂ ਚੀਜ਼ਾਂ ਆਪਣੀਆਂ ਚੱਲਦੀਆਂ ਰਹਿਣੀਆਂ ਨੇ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਗੇ ਕੰਟੀਨਿਊ ਕਰਦੇ ਰਹਿਣਾ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਆਪਾਂ ਬਹੁਤ ਸਾਰੀਆਂ ਨਵੀਆਂ ਅਪਡੇਸ਼ਨ, ਬਹੁਤ ਸਾਰੀਆਂ ਨਵੀਆਂ ਸੇਵਾਵਾਂ ਚਾਲੂ ਕਰਾਂਗੇ। ਸੋ ਦੋਸਤੋ, ਇੱਕ ਆਪਾਂ ਨਵੀਂ ਚੀਜ਼ ਚਾਲੂ ਕਰਾਂਗੇ, ਨਵੇਂ ਸੌਫਟਵੇਅਰ ਚਾਲੂ ਕਰਾਂਗੇ ਵੀ ਇਹ ਬਹੁਤ ਬੰਦਿਆਂ ਦਾ ਮੈਂ ਰਾਏ ਲਈ ਆ, ਉਹਦੇ ਨਾਲ ਇਹ ਰਾਏ ਦੇ ਨਾਲ ਚੱਲਾਂਗੇ। ਮੰਨ ਲਓ ਆਪਾਂ ਇੱਕ ਫੰਡ ਰੇਜ਼ ਕਰਨਾ ਸਟਾਰਟ ਕਰਾਂਗੇ, ਉਹ ਫੰਡ 1% ਵੀ ਹੋ ਸਕਦਾ, ਅੱਧਾ ਪਰਸੈਂਟ ਵੀ ਹੋ ਸਕਦਾ। ਮੰਨ ਲਓ ਇਨ ਕੇਸ ਆਪਣੇ ਜਿੰਨੇ ਵੀ ਆਪਣੇ ਨਾਲ ਪਰਿਵਾਰ ਜੁੜਿਆ ਹੋਇਆ, ਚਾਹੇ ਉਹ ਆਪਣਾ ਯੂਜ਼ਰ ਆ, ਚਾਹੇ ਉਹ ਆਪਣਾ ਕੰਮ ਕਰਨ ਵਾਲਾ ਸਿਪਾਹੀ ਆ, ਦੋ ਕੈਟਾਗਰੀਜ਼ ਹੋਣਗੀਆਂ ਇਹਦੇ ਵਿੱਚ। ਇਨ ਕੇਸ ਉਸ ਬੰਦੇ ਨੂੰ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਆਉਂਦੀ ਹੈ, ਜਿਵੇਂ ਹੁਣ ਆਪਣੇ ਨਾਲ ਇੱਕ ਦੋ ਬੰਦਿਆਂ ਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਇਦਾਂ ਆਈ ਆ ਵੀ ਫਲੱਡ ਦੇ ਕਾਰਨ ਉਹਨਾਂ ਦਾ ਪੂਰੇ ਦਾ ਪੂਰਾ ਘਰ ਟੁੱਟ ਗਿਆ, ਪੂਰਾ ਘਰ ਟੁੱਟ ਗਿਆ। ਘਰ ਦੇ ਉੱਤੇ 20 ਲੱਖ ਰੁਪਈਆ ਲੱਗੇਗਾ। 20 ਲੱਖ ਰੁਪਈਆ ਇੱਕ ਬੰਦੇ ਦੀ ਪੂਰੇ ਸਾਲ, ਪੂਰੀ ਜ਼ਿੰਦਗੀ ਦੀ ਪੂੰਜੀ ਹੁੰਦੀ ਆ। ਮੰਨ ਲਓ ਇੱਕ ਐਦਾਂ ਦਾ ਫੰਡ ਕ੍ਰੀਏਟ ਕਰਾਂਗੇ ਜਿਹਦੇ ਨਾਲ ਮੰਨ ਲਓ ਹਰ ਬੰਦਾ ਕੋਈ 10 ਰੁਪਏ, 20 ਰੁਪਏ, 50 ਰੁਪਏ, 100 ਰੁਪਏ ਮੰਨ ਲਓ ਆਪਣੀ ਸ਼ਰਧਾ ਦੇ ਮੁਤਾਬਕ ਪਾਏਗਾ ਜਾਂ ਆਪਣੇ ਇਨਕਮ ਦੇ ਵਿੱਚੋਂ 0.1 ਜਾਂ ਕਿੰਨੇ ਵੀ ਇਨਕਮ ਆਪਣੀ ਉਸ ਦੇ ਵਿੱਚ ਪਾਏਗਾ। ਇਨ ਕੇਸ ਪੂਰੇ ਪਰਿਵਾਰ ਨੂੰ ਕਦੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਪੈਸਾ ਉਸ ਬੰਦੇ ਨੂੰ ਦਿੱਤਾ ਜਾਏਗਾ ਜੋ ਅੱਜ ਪ੍ਰੋਬਲਮ ਵਿੱਚ ਆ। ਮੰਨ ਲਓ ਕਿਸੇ ਦੇ ਘਰੇ ਕੋਈ ਵਿਆਹ ਏ, ਕਿਉਂਕਿ ਹਰ ਬੰਦਾ ਸਰਦਾ ਵਰਦਾ ਹੀ ਆ, ਉਸ ਬੰਦੇ ਦੀ ਹੈਲਪ ਕੀਤੀ ਜਾਏਗੀ। ਜਾਂ ਮੰਨ ਲਓ ਇਨ ਕੇਸ ਜਿਵੇਂ ਰੀਸੈਂਟਲੀ ਆਪਣੇ ਜੋ ਇੱਕ ਬੰਦਾ ਇਸ ਦੁਨੀਆ ਤੋਂ ਚਲਾ ਗਿਆ, ਉਹਦਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋਈ ਆ ਤੇ ਉਹ ਡੈਥ ਦੇ ਕਾਰਨ ਇੱਕ ਪਰਿਵਾਰ ਦੇ ਵਿੱਚੋਂ ਇੱਕ ਪਰਿਵਾਰ ਦਾ ਕਮਾਉਣ ਵਾਲਾ ਜੀ ਚਲਾ ਗਿਆ, ਤਾਂ ਉਸ ਬੰਦੇ ਦੀ ਆਪਾਂ ਹੈਲਪ ਕਰੀ ਕੰਪਨੀ ਲੈਵਲ ਤੇ ਜਿੰਨੀ ਕਰ ਸਕਦੇ ਆ। ਪਰ ਮੈਂ ਚਾਹੁੰਦਾ ਵੀ ਆਪਾਂ ਪੂਰੀ ਇੰਡੀਵਿਜੂਅਲ ਕਮਿਊਨਿਟੀ ਦੇ ਤੌਰ ਤੇ ਇੱਕ ਇੱਦਾਂ ਦਾ ਸਿਸਟਮ ਕ੍ਰੀਏਟ ਕਰੀਏ ਤਾਂ ਜੋ ਇੱਦਾਂ ਦੀ ਕੋਈ ਜੇ ਪ੍ਰੋਬਲਮ ਆਉਂਦੀ ਆ ਤਾਂ ਉਸ ਬੰਦੇ ਦੀ ਆਪਾਂ ਫਾਈਨੈਂਸ਼ੀਅਲੀ ਹੈਲਪ ਕਰ ਸਕੀਏ ਜਿਹੜਾ ਬੰਦਾ ਅੱਜ ਆਪਣੇ ਨਾਲ ਖੜਾ ਹੈ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਬਾਬਾ ਜੀ ਸੀਗੇ ਆਪਣੇ ਇੱਕ, ਉਹਨਾਂ ਨੇ ਬਹੁਤ ਸਾਰੇ ਸੁਜੈਸ਼ਨ ਦਿੱਤੇ ਨੇ, ਉਹਨਾਂ ਦੇ ਸੁਜੈਸ਼ਨਾਂ ਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਹੋਰ ਬਹੁਤ ਸਾਰੇ ਲੀਡਰ ਨੇ ਸੁਜੈਸ਼ਨ ਦਿੱਤੇ ਨੇ, ਉਹਨਾਂ ਸੁਜੈਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਬੜੇ ਲੈਵਲ ਤੇ ਇਸ ਸਿਸਟਮ ਨੂੰ ਲੈ ਆ ਸਕੀਏ, ਕਾਰਪੋਰੇਟ ਦੀ ਤਰ੍ਹਾਂ ਕੰਮ ਕਰ ਸਕੀਏ ਤੇ ਕਾਰਪੋਰੇਟ ਦੀ ਤਰ੍ਹਾਂ ਇਸ ਸਿਸਟਮ ਨੂੰ ਚਲਾ ਸਕੀਏ। ਇਹ ਸਿਸਟਮ ਚਾਹੇ ਚੱਲਿਆ ਪਿੰਡਾਂ ਤੋਂ ਆ, ਪਰ ਇਹ ਪਿੰਡਾਂ ਤੋਂ ਚੱਲਦਾ ਹੋਇਆ ਵੀ ਸ਼ਹਿਰਾਂ ਨੂੰ ਆਪਣੀ ਲਪੇਟ 'ਚ ਲਏਗਾ ਤੇ ਪੂਰੀ ਦੁਨੀਆ ਦੇ ਵਿੱਚ ਆਪਣਾ ਡੰਕਾ ਵਜਾਏਗਾ। ਤੇ 100% ਨਾਲ ਆ, 100% ਤੁਹਾਡਾ ਪੈਸਾ ਸੇਫ ਆ, 100% ਖੂਨ ਦੇ ਆਖਰੀ ਇੱਕ ਬੂੰਦ ਤੱਕ ਤੁਹਾਡੇ ਨਾਲ ਖੜੇ ਰਹਾਂਗੇ, ਤੁਹਾਡੇ ਨਾਲ ਮੋਢੇ।